ਮੇਰਾ ਨਾਮ ਲੋਕੇਸ਼ ਆ, ਮੇਰਾ ਪਿੰਡ ਰਾਜਪੁਰਾ ਵਾ। ਇਹ ਉਧਰੋਂ ਬੱਸ ਆ ਰਹੀ ਆ ਅਨਕੰਡੀਸ਼ਨਲ ਸਪੀਡ 'ਚ, ਤੇ ਉਹ ਨਸ਼ਾ ਨੁਸ਼ਾ ਕੀਤਾ ਸੀ ਡਰਾਈਵਰ ਨੇ। ਤੇ ਇੱਥੇ ਕੋਈ ਮੈਂ ਗੁਰਦਾਸਪੁਰ ਤੋਂ ਆ ਰਿਹਾ ਸੀ ਤੇ ਬੋਰੀ ਕਿਸੇ ਦੀ ਡੇਗੀ ਆਟੋ ਵਾਲੇ ਦੀ, ਉਹ ਮੈਂ ਬੋਰੀ ਚੁੱਕ ਕੇ ਰੱਖੀ ਆ, ਇੰਨੀ ਦੇਰ ਨੂੰ ਬੱਸ ਮੇਰੇ ਉੱਤੇ ਆ ਗਈ ਆ। ਤੇ ਮੈਂ ਚੋ ਆਪਣਾ ਤੇਜ਼, ਮਤਲਬ ਕਿ ਆਪਣੀ ਜਿੱਦਾਂ ਵੀ ਚੁਸਤੀ ਫੁਰਤੀ ਨਾਲ ਜਿੱਦਾਂ ਵੀ ਆਪਣਾ ਮੋਟਰਸਾਈਕਲ ਪਰਾਂ ਕੀਤਾ ਵਾ, ਤੇ ਫਿਰ ਵੀ ਮੋਟਰਸਾਈਕਲ ਮੇਰੇ ਨਾਲ ਖਹਿ ਗਈ ਹੈ ਬੱਸ। ਮੌਕੇ ਤੇ ਹੋਣੀਆਂ ਕੋਈ ਤੀਹ ਪੈਂਤੀ ਸਵਾਰੀਆਂ। ਡਰਾਈਵਰ ਜਦੋਂ ਮੈਂ ਮੋਟਰਸਾਈਕਲ ਜਦੋਂ ਬੱਸ ਖਈ ਵੱਜੀ ਆ ਇਹਦੇ ਵਿੱਚ, ਮੈਂ ਭੱਜ ਕੇ ਆਪਣਾ ਮੋਟਰਸਾਈਕਲ ਲਾ ਕੇ ਤੇ ਆਇਆ ਵਾਂ ਡਰਾਈਵਰ ਨੂੰ ਫੜਨ ਲਈ, ਤੇ ਡਰਾਈਵਰ ਫਰਾਰ ਹੋ ਗਿਆ ਦਾ।
ਮੇਰਾ ਨਾਮ ਹਰਜਿੰਦਰ ਸਿੰਘ ਭਜਰਾਜ। ਮੈਂ ਇਹ ਵੇਲੇ ਗੁਰਦਾਸਪੁਰ ਤੋਂ ਆ ਰਿਹਾ ਸੀ। ਕਲਾਨੌਰ ਵੱਲੋਂ ਸਾਈਡ ਤੋਂ ਨਈਅਰ ਬੱਸ ਸਰਵਿਸ ਜਿਹੜੀ ਆ ਰਹੀ, ਬਹੁਤ ਹੀ ਫਾਸਟ ਆ ਰਹੀ, ਇੰਨੀ ਫਾਸਟ ਆ ਰਹੀ ਸੀ ਵੀ ਮੇਰੇ ਹਿਸਾਬ ਨਾਲ ਘੱਟੋ ਘੱਟ ਵੀ ਡੇਢ ਸੌ ਦੀ ਸਪੀਡ ਤੇ ਹੋਣੀ ਹੈ। ਤੇ ਇਹਦੇ ਵਿੱਚ ਸਵਾਰੀਆਂ ਹੀ ਕੋਈ ਜਾਨੀ ਮਾਲੀ ਨੁਕਸਾਨ ਤੋਂ, ਚਲੋ ਜਾਨੀ ਨੁਕਸਾਨ ਤਾਂ ਬਹੁਤ ਹੋਇਆ ਵਾ, ਵੀ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ। ਕੋਈ ਸਕੂਲ ਵਾਲੀਆਂ ਮੈਡਮਾਂ ਸੀ, ਹੋਰ ਇਹਦੇ ਵਿੱਚ ਬਹੁਤ ਬੱਚੇ ਬਜ਼ੁਰਗ ਵੀ ਹੈਗੇ ਸੀ, ਪਰ ਬੱਸ ਵੱਜਣ ਸਾਰ ਹੀ ਡਰਾਈਵਰ ਇੱਥੋਂ ਭੱਜ ਗਿਆ। ਤੇ ਡਰਾਈਵਰ ਦੀ ਹਾਲਤ ਇਦਾਂ ਦੀ ਸੀ ਵੀ ਤੁਸੀਂ ਵੇਖ ਸਕਦੇ ਜੇ ਵੀ ਫੋਟੋ ਇਸ ਦੇ ਘੱਟੋ ਘੱਟ ਵੀ ਅੱਧੀ ਬੱਸ ਅਗਲੇ ਬੰਨੇ ਚਲ ਗਈ ਆ। ਉਹ ਡਰਾਈਵਰ ਨੇ ਕੀ ਖਾਧਾ ਹੋਊਗਾ, ਜਾਂ ਉਹਨੇ ਚਿੱਟਾ ਪੀਤਾ ਹੋਊਗਾ, ਜਾਂ ਉਹਨੇ ਗੋਲੀਆਂ ਖਾਧੀਆਂ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਇਹਦੇ ਮੈਡੀਕਲ ਤੋਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ। ਪਰ ਵੇਖੋ, ਇਹ ਜਾਨ ਮਾਲ ਦੀ ਰਾਖੀ ਵਾਸਤੇ ਤੇ ਇਹਦਾ ਕੋਈ ਲਾਇਸੈਂਸ ਚੈੱਕ ਵਗੈਰਾ ਕਰਨਾ ਚਾਹੀਦਾ। ਇਹ ਬੰਦੇ ਵੇਖੋ, ਇੰਨਾ ਨੁਕਸਾਨ ਹੋ ਗਿਆ, ਐਕਸੀਡੈਂਟ ਦੁਰਘਟਨਾ ਬਹੁਤ ਜ਼ਬਰਦਸਤ ਵਾ। ਇਹ ਆ ਵੀ ਤੁਸੀਂ ਸ਼ੁਕਰ ਕਰੋ ਵੀ ਬਚਾਅ ਹੋ ਗਿਆ ਵਾ। ਬਾਕੀ ਆ ਗੱਡੀ ਤੁਹਾਡੇ ਸਾਹਮਣੇ ਖਲੋਤੀ ਆ, ਪੀ ਬੀ ਜ਼ੀਰੋ ਛੇ ਬਾਰਾਂ ਇਕਤਾਲੀ ਇਹਦਾ ਨੰਬਰ ਵਾ। ਤੇ ਜਾਨੀ ਨੁਕਸਾਨ ਤੋਂ ਤੇ ਬਚਾਅ ਜ਼ਰੂਰ ਹੋਇਆ ਜੇ, ਪਰ ਮਾਲੀ ਨੁਕਸਾਨ ਕਾਫੀ ਹੋ ਗਿਆ। ਇਹ ਵੇਖਿਆ ਗਿਆ ਵੀ ਇੱਕ ਮੁੰਡਾ ਆਪਣੀ ਜਾਨ ਬਚਾ ਕੇ ਮੋਟਰਸਾਈਕਲ ਸੁੱਟ ਕੇ ਭੱਜ ਗਿਆ ਉੱਥੋਂ। ਇਸ ਕਰਕੇ ਆ ਪ੍ਰਸ਼ਾਸਨ ਨੂੰ ਜ਼ੋਰਦਾਰ ਅਪੀਲ ਆ ਵੀ ਇਹਨਾਂ ਡਰਾਈਵਰਾਂ ਤੇ ਥੋੜੀ ਕੋਈ ਬਾਕੀ ਮਤਲਬ ਨਿਗਰਾਨੀ ਕੀਤੀ ਜਾਵੇ, ਜਾਂ ਮਾਲਕਾਂ ਨੂੰ ਆ ਵੀ ਆਪਣੇ ਡਰਾਈਵਰਾਂ ਦੀ ਜਿਹੜੀ ਹੈ ਸੇਫ ਸੇਫਟੀ ਰੱਖੀ ਜਾਵੇ, ਵੀ ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਕਿਹੜੀ ਰਫ਼ਤਾਰ ਨਾਲ ਗੱਡੀਆਂ ਚਲਾਉਂਦੇ ਜੇ, ਕਿੰਨਾ ਕੁ ਕਿਤੇ ਦੋ ਮਿੰਟ ਦੀ ਸਰਵਿਸ ਵਾ ਇੱਥੇ, ਤੂੰ ਕਲਾਨੌਰੋਂ ਗੁਰਦਾਸਪੁਰ ਜਾਣਾ, ਤੁਸੀਂ ਕਿਹੜਾ ਚੰਡੀਗੜ੍ਹ ਜਾਣਾ। ਇਸ ਕਰਕੇ ਆ ਇਹ ਬੜੀ ਮੰਦਭਾਗੀ ਘਟਨਾ ਵਾਪਰੀ ਆ ਤੇ ਮਾਲਕ ਨੇ ਬੜਾ ਹੱਥ ਦੇ ਕੇ ਰੱਖਿਆ ਇਹਨਾਂ ਨੂੰ। ਬਾਕੀ ਜੋ ਅਕਾਲ ਪੁਰਖ ਕਰੇ ਵਧੀਆ ਕਰੂਗਾ। ਬਚਾਅ ਹੋ ਗਿਆ ਵਾ ਜੀ, ਟੋਟਲੀ ਬਚਾਅ ਹੋ ਗਿਆ। ਬਾਕੀ ਪੁਲਿਸ ਪ੍ਰਸ਼ਾਸਨ ਵਾਲੇ ਵੀ ਆ ਚੁੱਕੇ ਆ, ਬਾਕੀ ਜਿਹੜੀ ਜਾਣਕਾਰੀ ਆ ਇਹਨਾਂ ਕੋਲ ਤੁਸੀਂ ਲਓ। ਧੰਨਵਾਦ ਵੈਰੀ।
ਅਸੀਂ ਬੱਸ ਤੇ ਕੰਟਰੋਲ ਰੂਮ ਤੋਂ ਕੁਐਸਟੀ ਮਿਲੀ ਸਾਨੂੰ ਵੀ ਇੱਕ ਬੱਸ ਜਿਹੜੀ ਆ ਮੰਗਲਸ਼ਾਨ ਪੁਲ ਤੇ ਵੱਜੀ ਆ ਪੁ- ਮੋਟਰਸਾਈਕਲਾਂ ਦੇ ਵਿੱਚ, ਤੇ ਪੰਜਾਂ ਮਿੰਟਾਂ 'ਚ ਅਸੀਂ ਆਣ ਕੇ ਇੱਥੇ ਵੇਖਿਆ ਵਾ ਤੇ ਬੱਸ ਜਿਹੜੀ ਆ ਪੁਲ ਦੇ ਬੈਰੀਅਰ ਦੇ ਉੱਤੇ ਚੜੀ ਹੋਈ ਆ, ਜਿਹੜੇ ਉਹ ਕਾਫੀ ਲੋਕਾਂ, ਤਿੰਨਾਂ ਚੌਂ ਲੋਕਾਂ ਦੇ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾ ਕੇ ਆਏ ਆ। ਇਹ ਓਲਾ ਮਸੀਹ ਆ, ਇੱਕ ਮੀ- ਮਜੀਦੀ ਆ, ਬਹਾਦਰ ਨੌਸ਼ਹਿਰੇ ਦੇ ਆ। ਇਹਨਾਂ ਨੂੰ ਸਰਕਾਰੀ ਹਸਪੀਟਲ ਪਹੁੰਚਾ ਕੇ ਆਏ, ਸੱਟਾਂ ਸਿਰ ਤੇ ਲੱਗੀਆਂ ਹੋਈਆਂ ਨੇ ਇਹਨਾਂ ਦੀ।
ਸੱਟਾਂ, ਡਰਾਈਵਰ ਤੇ ਫਰਾਰ ਹੋ ਗਿਆ ਵਾ ਬੱਸ ਛੱਡ ਕੇ। ਡਰਾਈਵਰ ਜਿਹੜਾ ਵਾ ਨਜ਼ਰ ਆਉਂਦਾ, ਉਹ ਫਰਾਰ ਹੋ ਗਿਆ ਵਾ। ਇੰਨਾ ਨਹੀਂ ਪਤਾ ਲੱਗਾ ਵੀ ਇਹ ਕਿਸ ਕਾਰਨ ਬੱਸ ਵੱਜੀ ਆ ਕੀ। ਹੋਰ ਸਦਰ ਨੂੰ, ਗੁਰਦਾਸਪੁਰ ਨੂੰ ਆਈਏ ਨੂੰ ਫੋਨ ਕਰਤਾ ਵਾ, ਉਹ ਆਣ ਕੇ ਸਾਰੀ ਕਾਰਵਾਈ ਕਰੇਗਾ ਜੀ।
ਸਵਾਰੀਆਂ ਹੀ ਕੋਈ ਜਾਨੀ ਮਾਲੀ ਨੁਕਸਾਨ ਤੋਂ, ਚਲੋ ਜਾਨੀ ਨੁਕਸਾਨ ਤਾਂ ਬਹੁਤ ਹੋਇਆ ਵਾ, ਵੀ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ। ਕੋਈ ਸਕੂਲ ਵਾਲੀਆਂ ਮੈਡਮਾਂ ਸੀ, ਹੋਰ ਇਹਦੇ ਵਿੱਚ ਬਹੁਤ ਬੱਚੇ ਬਜ਼ੁਰਗ ਵੀ ਹੈਗੇ ਸੀ, ਪਰ ਬੱਸ ਵੱਜਣ ਸਾਰ ਹੀ ਡਰਾਈਵਰ ਇੱਥੋਂ ਭੱਜ ਗਿਆ ਤੇ ਡਰਾਈਵਰ ਦੀ ਹਾਲਤ ਇਦਾਂ ਦੀ ਸੀ ਵੀ ਤੁਸੀਂ ਵੇਖ ਸਕਦੇ ਜੇ ਵੀ ਫੋਟੋ ਇਸ ਦੇ ਘੱਟੋ ਘੱਟ ਵੀ ਅੱਧੀ ਬੱਸ ਅਗਲੇ ਬੰਨੇ ਚਲ ਗਈ ਆ। ਉਹ ਡਰਾਈਵਰ ਨੇ ਕੀ ਖਾਧਾ ਹੋਊਗਾ, ਜਾਂ ਉਹਨੇ ਚਿੱਟਾ ਪੀਤਾ ਹੋਊਗਾ, ਜਾਂ ਉਹਨੇ ਗੋਲੀਆਂ ਖਾਧੀਆਂ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਇਹਦੇ ਮੈਡੀਕਲ ਤੋਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ। ਪਰ ਵੇਖੋ, ਇਹ ਜਾਨ ਮਾਲ ਦੀ ਰਾਖੀ ਵਾਸਤੇ ਤੇ ਇਹਦਾ ਕੋਈ ਲਾਇਸੈਂਸ ਚੈੱਕ ਵਗੈਰਾ ਕਰਨਾ ਚਾਹੀਦਾ। ਇਹ ਬੰਦੇ ਵੇਖੋ, ਇੰਨਾ ਨੁਕਸਾਨ ਹੋ ਗਿਆ, ਐਕਸੀਡੈਂਟ ਦੁਰਘਟਨਾ ਬਹੁਤ ਜ਼ਬਰਦਸਤ ਵਾ। ਇਹ ਆ ਵੀ ਤੁਸੀਂ ਸ਼ੁਕਰ ਕਰੋ ਵੀ ਬਚਾਅ ਹੋ ਗਿਆ ਵਾ। ਬਾਕੀ ਆ ਗੱਡੀ ਤੁਹਾਡੇ ਸਾਹਮਣੇ ਖਲੋਤੀ ਆ, ਪੀ ਬੀ ਜ਼ੀਰੋ ਛੇ ਬਾਰਾਂ ਇਕਤਾਲੀ ਇਹਦਾ ਨੰਬਰ ਵਾ ਤੇ ਜਾਨੀ ਨੁਕਸਾਨ ਤੋਂ ਤੇ ਬਚਾਅ ਜ਼ਰੂਰ ਹੋਇਆ ਜੇ, ਪਰ ਮਾਲੀ ਨੁਕਸਾਨ ਕਾਫੀ ਹੋ ਗਿਆ। ਇਹ ਵੇਖਿਆ ਗਿਆ ਵੀ ਇੱਕ ਮੁੰਡਾ ਆਪਣੀ ਜਾਨ ਬਚਾ ਕੇ ਮੋਟਰਸਾਈਕਲ ਸੁੱਟ ਕੇ ਭੱਜ ਗਿਆ ਉੱਥੋਂ। ਇਸ ਕਰਕੇ ਆ ਪ੍ਰਸ਼ਾਸਨ ਨੂੰ ਜ਼ੋਰਦਾਰ ਅਪੀਲ ਆ ਕਿ ਇਹਨਾਂ ਡਰਾਈਵਰਾਂ ਤੇ ਥੋੜੀ ਕੋਈ ਬਾਕੀ ਮਤਲਬ ਨਿਗਰਾਨੀ ਕੀਤੀ ਜਾਵੇ, ਜਾਂ ਮਾਲਕਾਂ ਨੂੰ ਆ ਵੀ ਆਪਣੇ ਡਰਾਈਵਰਾਂ ਦੀ ਜਿਹੜੀ ਹੈ ਸੇਫ ਸੇਫਟੀ ਰੱਖੀ ਜਾਵੇ, ਵੀ ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਕਿਹੜੀ ਰਫ਼ਤਾਰ ਨਾਲ ਗੱਡੀਆਂ ਚਲਾਉਂਦੇ ਜੇ, ਕਿੰਨਾ ਕੁ ਕਿਤੇ ਦੋ ਮਿੰਟ ਦੀ ਸਰਵਿਸ ਵਾ ਇੱਥੇ, ਤੂੰ ਕਲਾਨੌਰੋਂ ਗੁਰਦਾਸਪੁਰ ਜਾਣਾ, ਤੁਸੀਂ ਕਿਹੜਾ ਚੰਡੀਗੜ੍ਹ ਜਾਣਾ। ਇਸ ਕਰਕੇ ਆ ਇਹ ਬੜੀ ਮੰਦਭਾਗੀ ਘਟਨਾ ਵਾਪਰੀ ਆ ਤੇ ਮਾਲਕ ਨੇ ਬੜਾ ਹੱਥ ਦੇ ਕੇ ਰੱਖਿਆ ਇਹਨਾਂ ਨੂੰ। ਬਾਕੀ ਜੋ ਅਕਾਲ ਪੁਰਖ ਕਰੇ ਵਧੀਆ ਕਰੂਗਾ। ਬਚਾਅ ਹੋ ਗਿਆ ਵਾ ਜੀ, ਟੋਟਲੀ ਬਚਾਅ ਹੋ ਗਿਆ। ਬਾਕੀ ਪੁਲਿਸ ਪ੍ਰਸ਼ਾਸਨ ਵਾਲੇ ਵੀ ਆ ਚੁੱਕੇ ਆ, ਬਾਕੀ ਜਿਹੜੀ ਜਾਣਕਾਰੀ ਆ ਇਹਨਾਂ ਕੋਲ ਤੁਸੀਂ ਲਓ। ਧੰਨਵਾਦ ਵੈਰੀ।
ਅਸੀਂ ਬੱਸ ਤੇ ਕੰਟਰੋਲ ਰੂਮ ਤੋਂ ਕੁਐਸਟੀ ਮਿਲੀ ਸਾਨੂੰ ਵੀ ਇੱਕ ਬੱਸ ਜਿਹੜੀ ਆ ਮੰਗਲਸ਼ੈਨ ਪੁਲ ਤੇ ਵੱਜੀ ਆ ਪੁ- ਮੋਟਰਸਾਈਕਲਾਂ ਦੇ ਵਿੱਚ, ਤੇ ਪੰਜਾਂ ਮਿੰਟਾਂ 'ਚ ਅਸੀਂ ਆਣ ਕੇ ਇੱਥੇ ਵੇਖਿਆ ਵਾ ਤੇ ਬੱਸ ਜਿਹੜੀ ਆ ਪੁਲ ਦੇ ਬੈਰੀਅਰ ਦੇ ਉੱਤੇ ਚੜੀ ਹੋਈ ਆ, ਜਿਹੜੇ ਉਹ ਕਾਫੀ ਲੋਕਾਂ, ਤਿੰਨਾਂ ਚੌਂ ਲੋਕਾਂ ਦੇ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾ ਕੇ ਆਏ ਆ। ਇਹ ਓਲਾ ਮਸੀਹ ਆ, ਇੱਕ ਮਜੀਦੀ ਆ, ਬਹਾਦਰ ਨੌਸ਼ਹਿਰੇ ਦੇ ਆ। ਇਹਨਾਂ ਨੂੰ ਸਰਕਾਰੀ ਹਸਪੀਟਲ ਪਹੁੰਚਾ ਕੇ ਆਏ, ਸੱਟਾਂ ਸਿਰ ਤੇ ਲੱਗੀਆਂ ਹੋਈਆਂ ਨੇ ਇਹਨਾਂ ਦੀ ਸੱਟਾਂ। ਡਰਾਈਵਰ ਤੇ ਫਰਾਰ ਹੋ ਗਿਆ ਵਾ ਬੱਸ ਛੱਡ ਕੇ। ਡਰਾਈਵਰ ਜਿਹੜਾ ਵਾ ਨਜ਼ਰ ਆਉਂਦਾ, ਉਹ ਫਰਾਰ ਹੋ ਗਿਆ ਵਾ। ਇੰਨਾ ਨਹੀਂ ਪਤਾ ਲੱਗਾ ਵੀ ਇਹ ਕਿਸ ਕਾਰਨ ਬੱਸ ਵੱਜੀ ਆ ਕੀ। ਹੋਰ ਸਦਰ ਨੂੰ, ਗੁਰਦਾਸਪੁਰ ਨੂੰ ਆਈਏ ਨੂੰ ਫੋਨ ਕਰਤਾ ਵਾ, ਉਹ ਆਣ ਕੇ ਸਾਰੀ ਕਾਰਵਾਈ ਕਰੇਗਾ ਜੀ।